ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਯੂਪੀ ਦਾ, ਰਾਜਸਥਾਨ ਦਾ, ਐਮਪੀ ਦਾ ਕੁਝ ਏਰੀਆ, ਜਿਵੇਂ ਖਾਸ ਤੌਰ 'ਤੇ ਰੇਨ ਫੈਡ ਏਰੀਆ ਹੁੰਦਾ ਜਿਹੜਾ, ਜਿੱਥੇ ਪਾਣੀ ਲਾਉਣ ਦਾ, ਇਰੀਗੇਸ਼ਨ ਦਾ, ਸਿੰਚਾਈ ਦਾ ਪੂਰਾ ਪ੍ਰਬੰਧ ਨਹੀਂ ਹੁੰਦਾ, ਰੇਨ ਫੈਡ ਐਗਰੀਕਲਚਰ ਹੁੰਦੀ ਹੈ, ਉੱਥੇ ਖਾਦਾਂ ਵੀ ਜਿਹੜੀਆਂ ਹੈਗੀਆਂ, ਤੁਹਾਨੂੰ ਪਤਾ ਕਿ ਜੇ ਪਾਣੀ ਪੂਰਾ ਮਿਲਦਾ ਤਾਂ ਫੇਰ ਹੀ ਖਾਦਾਂ ਅਸਰ ਕਰਦੀਆਂ ਨੇ ਅਤੇ ਫੇਰ ਹੀ ਖਾਦਾਂ ਪਾਈਆਂ ਜਾਂਦੀਆਂ ਨੇ, ਖਾਦਾਂ ਦਾ ਫਾਇਦਾ ਵੀ ਫੇਰ ਹੀ ਹੁੰਦਾ। ਜਿੱਥੇ ਰੇਨ ਫੈਡ ਐਗਰੀਕਲਚਰ ਹੁੰਦੀ ਹੈ, ਮੀਂਹ 'ਤੇ ਖੇਤੀ ਨਿਰਭਰ, ਉੱਥੇ ਖਾਦਾਂ ਘੱਟ ਪਾਈਆਂ ਜਾਂਦੀਆਂ। ਅਤੇ ਉੱਥੇ ਜਿਹੜੀ ਹੈਗੀ ਹੈ ਫਸਲ ਆ ਉਹ, ਜਿਵੇਂ ਰਾਜਸਥਾਨ ਦਾ ਏਰੀਆ, ਯੂਪੀ ਦਾ, ਐਮਪੀ ਦਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਜਿੱਥੇ ਬਾਜਰਾ, ਬਾਜਰੀ ਕਿਸਾਨ ਵੀਰ ਬੀਜਦੇ ਆ, ਐਤਕੀ ਥੋੜ੍ਹੀ ਜਿਹੀ ਅਗੇਤੀ ਫਸਲ ਆ ਗਈ, ਤਾਂ ਸਰ੍ਹੋਂ ਦੀਆਂ, ਸਰ੍ਹੋਂ ਜਾਤੀ ਦੀਆਂ ਜਿਹੜੀਆਂ ਹੈਗੀਆਂ ਫਸਲਾਂ ਵੀ ਜਿਹੜੀਆਂ ਅਗੇਤੀਆਂ ਬੀਜੀਆਂ ਗਈਆਂ ਅਤੇ ਇਸ ਟਾਈਮ ਵਿਰਲੀ ਟਾਵੀਂ ਵਾਢੀ ਸ਼ੁਰੂ ਹੋ ਗਈ ਹੈ, ਜਦ ਕਿ ਆਪਣੇ ਤਾਂ ਹਜੇ ਸਰ੍ਹੋਂ ਫੁੱਲਾਂ 'ਤੇ ਹੈ, ਫਲੀਆਂ 'ਤੇ ਹੈ। ਤਾਂ ਉੱਥੇ ਜਿਹੜਾ ਹੈਗਾ ਉੱਥੋਂ ਦੀ ਜੋ ਰਿਪੋਰਟ ਹੈ, ਜੋ ਖਬਰ ਇਹ ਹੈ ਕਿ ਜਿਹੜੀ ਉੱਚ ਤਾਪਮਾਨ ਥੋੜ੍ਹਾ ਅਗੇਤਾ ਵਧਣ ਨਾਲ ਅਤੇ ਤੇਜ਼ ਹਵਾਵਾਂ ਵਗਣ ਨਾਲ, ਖੁਸ਼ਕ ਹਵਾਵਾਂ, ਜਿਹੜੀ ਪੰਦਰਾਂ ਦਿਨ ਤਕਰੀਬਨ ਤਕਰੀਬਨ ਦਸ ਤੋਂ ਪੰਦਰਾਂ ਦਿਨ ਜਿਹੜੀ ਵਾਢੀ ਅਗੇਤੀ ਸ਼ੁਰੂ ਹੋਈ ਹੈ ਅਤੇ ਦਾਣਾ ਜਿਹੜਾ ਹੈਗਾ ਉਹ ਮਾੜਾ ਰਹਿਣ ਦੇ ਆਸਾਰ ਹੈ, ਝਾੜ ਘਟਣ ਦਾ ਖਦਸ਼ਾ ਹੈ। ਅਤੇ ਰੇਟ ਦਾ ਜੇ ਆਪਾਂ ਗੱਲ ਕਰੀਏ ਤਾਂ ਰੇਟ ਕਿਸਾਨ ਵੀਰੋ ਜਿਹੜਾ ਤਕਰੀਬਨ ਤਕਰੀਬਨ ਰਾਜਸਥਾਨ ਦੀ ਜੇ ਮੈਂ ਗੱਲ ਕਰਾਂ ਤਾਂ ਪੈਂਤੀ ਸੌ, ਚਾਰ ਹਜ਼ਾਰ ਤੋਂ ਘੱਟ ਤੋਂ ਘੱਟ, ਜਾਣੀ ਚਾਰ ਹਜ਼ਾਰ ਬਿਆਲੀ ਸੌ ਤੋਂ ਲੈ ਕੇ ਬਾਹਠ ਸੌ ਤੱਕ ਸਰ੍ਹੋਂ ਵਾਲੇ ਏਰੀਏ ਦੇ ਵਿੱਚ ਸਰ੍ਹੋਂ ਵਿਕ ਰਹੀ ਹੈ। ਅਤੇ ਆਪਣੇ ਜਿਹੜਾ ਹੈਗਾ ਹੁਣ ਕਿਸਾਨ ਵੀਰ ਇਸ ਟਾਈਮ ਜਿਵੇਂ ਫੁੱਲਾਂ ਵਾਲੀ, ਫੁੱਲਾਂ 'ਤੇ ਆ ਫਸਲ, ਫਲੀਆਂ 'ਤੇ, ਇੱਥੇ ਤੈਨੂੰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਐਨ ਪੀ ਕੇ ਜਿਹੜੀ ਜੇ ਤੁਸੀਂ ਕਰ ਸਕਦੇ ਅਮਾਈਨੋ ਐਸਿਡ ਕਰਨਾ, ਇਹਦੇ ਬਾਰੇ ਮੈਂ ਵੱਖਰੀ ਵੀਡੀਓ ਪਾਈ ਸੀਗੀ, ਉਹ ਤੁਸੀਂ ਸਪਰੇਅ ਕਰੋ। ਸਲਫਰ ਤੱਤ ਬੜਾ ਜ਼ਰੂਰੀ ਹੁੰਦਾ ਜੇ ਆਪਾਂ ਚੰਗਾ ਝਾੜ ਲੈਣਾ ਤਾਂ, ਕਿਉਂਕਿ ਆਪਣੇ ਤਾਂ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਹੈ, ਪਰਮਾਤਮਾ ਦੀ ਕਿਰਪਾ, ਆਪਾਂ ਖਾਦਾਂ ਵਗੈਰਾ ਵੀ ਵਧੀਆ ਪਾਉਂਦੇ ਹਾਂ, ਪੋਟਾਸ਼ ਤੱਤ ਹੈ, ਸਲਫਰ ਹੈ, ਤਾਂ ਕਿ ਝਾੜ ਫਸਲ ਦਾ ਚੰਗਾ ਰਹੇ। ਅਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਬਾਰੇ ਮੈਂ ਪਹਿਲਾਂ ਹੀ ਗੱਲ ਕਰਦਾ ਹੁੰਦਾ, ਜਿਵੇਂ ਫਰਜ਼ ਕਰ ਲਓ ਆਪਣੇ ਕੋਲੇ ਸਰ੍ਹੋਂ ਦੀ ਫਸਲ ਆ ਜਾਂਦੀ ਕਿਸਾਨ ਵੀਰਾਂ ਕੋਲੇ, ਅਤੇ ਜੇ ਆਪਣੇ ਗਰੁੱਪ ਬਣੇ ਆ, ਫਾਰਮਰ ਪ੍ਰੋਡਿਊਸ ਔਰਗਨਾਈਜੇਸ਼ਨਾਂ ਬਣੀਆਂ ਹੋਣ, ਅਤੇ ਆਪਾਂ ਵੀ ਫਸਲ ਜਿਹੜੀ ਹੈਗੀ ਆ ਆਪਦੀ ਹੋਲਡ ਕਰਕੇ ਰੱਖ ਸਕਦੇ ਜਾਂ ਆਪਣੇ ਕੋਲੇ ਸਾਂਝੇ ਤੌਰ 'ਤੇ ਫਸਲ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਵੇਚ ਸਕਦੇ ਅਤੇ ਉਹਦਾ ਰੇਟ ਵੀ ਆਪਾਂ ਚੰਗਾ ਲੈ ਸਕਦੇ, ਕਿਉਂਕਿ ਜਿਹੜਾ ਵਪਾਰੀ ਨੇ ਫਸਲ ਖਰੀਦਣੀ ਜਾਂ ਜਿਹੜੇ ਐਕਸਪੈਲਰ ਨੇ ਉਹਨਾਂ ਨੇ ਫਸਲਾਂ ਫਸਲ ਖਰੀਦਣੀ ਆ ਅਤੇ ਉਦੋਂ ਬਾਅਦ ਜਿਹੜੀ ਉਹਨਾਂ ਨੇ ਤੇਲ ਕੱਢਣਾ ਹੈ, ਖਲ ਬਣਾਉਣੀ, ਉਹ ਪੈਕਿੰਗ ਕਰਕੇ ਅਗਾਂਹ ਵੇਚਣੀ ਹੁੰਦੀ ਆ। ਅਤੇ ਛੋਟੀਆਂ ਛੋਟੀਆਂ ਹੁਣ ਤਾਂ ਖੈਰ ਕਿਸਾਨ ਵੀਰਾਂ ਨੇ ਵੀ ਆਪਦੇ ਜਿਹੜੇ ਹੈਗੇ ਐਕਸਪੈਲਰ ਲਾਏ ਆ, ਛੋਟੀਆਂ ਮਿੱਲਾਂ ਲਾਈਆਂ ਹੋਈਆਂ ਨੇ ਅਤੇ ਉੱਥੇ ਉਹ ਤੇਲ ਦੀ ਪੈਕਿੰਗ ਜਾਂ ਖਲ ਵਗੈਰਾ ਉਹ ਵੇਚ ਰਹੇ, ਉਹਦੇ ਨਾਲ ਆਪਾਂ ਨੂੰ ਜਿਹੜਾ ਹੈਗਾ ਫਾਇਦਾ ਰਹਿੰਦਾ। ਫਰਜ਼ ਕਰ ਲਓ ਜੇ ਆਪਾਂ ਪੰਜ ਪੰਜ ਹਜ਼ਾਰ ਤੋਂ ਛੇ ਹਜ਼ਾਰ ਨੂੰ ਵੀ ਸਰ੍ਹੋਂ ਜੇ ਕਿਸਾਨ ਵੀਰ ਵੇਚਦੇ ਆ, ਤਾਂ ਜੇ ਆਪਾਂ ਦਸ ਕੁਇੰਟਲ, ਅੱਠ ਤੋਂ ਦਸ ਕੁਇੰਟਲ ਝਾੜ ਲੈਂਦੇ ਹਾਂ, ਤਾਂ ਚਾਲੀ ਪੰਤਾਲੀ ਤੋਂ ਲੈ ਕੇ ਅਤੇ ਪਚਵੰਜਾ ਸੱਠ ਹਜ਼ਾਰ ਤੱਕ ਦੀ ਸਰ੍ਹੋਂ ਆਪਣੀ ਫਸਲ ਹੋ ਜਾਂਦੀ। ਪਰ ਜੇ ਉਹਦੀ ਆਪਾਂ ਪੈਕਿੰਗ ਕਰਦੇ ਹਾਂ, ਆਪ ਪ੍ਰੋਸੈਸਿੰਗ ਕਰਦੇ ਹਾਂ, ਅਤੇ ਉਹਦਾ ਆਪਾਂ ਚੰਗਾ ਰੇਟ ਵੀ ਲੈ ਸਕਦੇ ਹਾਂ। ਅਤੇ ਝਾੜ ਵਾਸਤੇ ਹੁਣ ਜਿਹੜਾ ਮੇਰਾ ਮਕਸਦ ਇਹ ਸੀਗਾ ਕਿ ਹੁਣ ਜਿਹੜੀ ਹੈਗੀ ਆ ਸਪਰੇਅ ਤੁਸੀਂ ਜੇ ਲਾਸਟ ਸਰ੍ਹੋਂ ਦੀ ਫਸਲ 'ਤੇ ਕਰਨੀ ਆ ਤਾਂ ਉਹ ਐਨ ਪੀ ਕੇ ਵਗੈਰਾ ਦੀ ਫੁੱਲਾਂ 'ਤੇ ਕਰ ਸਕਦੇ ਆ। ਪਾਣੀ ਦੀ ਘਾਟ ਨਾ ਆਉਣ ਦਿਓ, ਚੰਗਾ ਚੰਗਾ ਝਾੜ, ਕਿਉਂਕਿ ਉੱਚ ਤਾਪਮਾਨ ਦੇ ਵਿੱਚ ਨਾ ਹੁਣ ਸਾਰੀਆਂ ਫਸਲਾਂ 'ਤੇ ਅਸਰ ਪਊਗਾ ਜੇ ਤਾਪਮਾਨ ਵਧੂਗਾ ਤਾਂ। ਇਸ ਕਰਕੇ ਪਾਣੀ ਪ੍ਰੋਪਰ ਲੱਗਿਆ ਹੋਵੇ, ਸਪਰੇਅ ਟਾਈਮਲੀ ਹੋਈ ਹੋਵੇ, ਖਾਦਾਂ ਪੂਰੀਆਂ ਪਈਆਂ ਹੋਣ, ਤਾਂ ਫਿਰ ਆਪਾਂ ਚੰਗਾ ਝਾੜ ਐਕਸਪੈਕਟ ਕਰ ਸਕਦੇ। ਮੈਂ ਤਾਂ ਹੀ ਪਾਇਆ ਕਿ ਜਿੱਥੇ ਅਗੇਤੀ ਵਾਢੀ ਸ਼ੁਰੂ, ਉੱਥੇ ਝਾੜ ਘਟਣ ਦਾ ਖਦਸ਼ਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।